ਅਸੀਂ ਦੇਖ ਸਕਦੇ ਕਿ ਜਿਹੜਾ ਮੁੱਖ ਬਣੇ ਆ ਉਹਨਾਂ ਦੇ ਸਮਾਗਮ ਇੱਥੇ ਗਵਰਨਰ ਹਾਊਸ ਚੰਡੀਗੜ੍ਹ ਵਿਖੇ ਹੋ ਰਿਹਾ ਹੈਗਾ। ਸਮੇਂ ਦੇ ਵਿੱਚ ਜਿਹੜਾ ਇੱਥੇ ਹੈ ਸਾਰਾ ਉਹ ਪਹੁੰਚਣ ਵਾਲਾ ਹੈਗਾ। ਇਹ Live ਤਸਵੀਰਾਂ ਜਿਹੜੀਆਂ ਉੱਥੇ ਦੀਆਂ ਤੁਹਾਨੂੰ ਦਿਖਾ ਰਹੇ ਹਾਂ। ਔਰ ਜਿਹੜੇ ਸਮੀਕਰਨ ਸੀਗੇ ਗਹਿਮਾ ਗਹਿਮੀ ਗਰਮੋ ਗਰਮੀ ਵਾਲੇ ਸੀਗੇ, ਜਿਹੜਾ ਦੱਸਿਆ ਜਾ ਰਿਹਾ ਸੀਗਾ ਕਿ ਮੁੱਖ ਮੰਤਰੀ ਹਰਿਆਣਾ ਜਿਹੜੇ ਮਨੋਹਰ ਲਾਲ ਖੱਟਰ ਖੱਟਰ ਬਣਨਗੇ। ਦੋ ਸਵਾ ਦੋ ਵਜੇ ਜਿਹੜੀ ਆ ਵਿਧਾਇਕ ਦਲ ਦਾ ਜਿਹੜਾ ਨੇਤਾ ਸੀਗਾ, ਦੇਖ ਸਕਦੇ ਸਟੇਜ ਲੱਗੀ ਹੋਈ ਹੈਗੀ ਹੈ, ਜਲਦ ਹੀ ਜਿਹੜਾ ਲੱਗੀ ਹੋਈ ਹੈ ਸਾਰੀ, ਔਰ ਜਲਦ ਹੀ ਨਹੀਂ ਅਤੇ ਉਹਨਾਂ ਦੀ ਮੰਤਰੀ ਮੰਡਲ ਜਿਹੜੀ ਹੈਗੀ ਇੱਥੇ ਜਿਹੜਾ ਸਹੁੰ ਚੁੱਕਣਗੇ। ਔਰ ਗਵਰਨਰ ਔਰ ਦੱਸਦੇ ਕਿ ਇੱਥੇ ਜਿਹੜੇ ਸਮਰਥਕ ਹੈਗੇ ਉਹ ਇੱਥੇ ਕਾਫੀ ਗਿਣਤੀ ਦੇ ਵਿੱਚ ਪਹੁੰਚੇ ਨੇ। ਜਿਹੜੇ ਚਾਲੂ ਐਕਸ ਸੀ ਐਮ ਹਰਿਆਣਾ ਖੱਟਰ ਉਹ ਵੀ ਇੱਥੇ ਪਹੁੰਚ ਰਹੇ ਹੈਗੇ। ਦੱਸਿਆ ਜਾ ਰਿਹਾ ਕਿ ਜਲਦ ਹੀ ਮਨੋਹਰ ਲਾਲ ਖੱਟਰ ਵੀ ਇੱਥੇ ਪਹੁੰਚਣਗੇ ਤੇ ਇੱਥੇ ਸਹੁੰ ਚੁੱਕੀ ਜਾਊਗੀ। ਤਸਵੀਰਾਂ ਗਵਰਨਰ ਹਾਊਸ ਹਰਿਆਣਾ ਚੰਡੀਗੜ੍ਹ ਤੋਂ ਦੇਖ ਸਕਦੇ ਹਾਂ ਕਿ ਜਿਹੜਾ ਇੱਥੇ ਵੀ ਦੱਸਣਯੋਗ ਹੈ ਕਿ ਸਵੇਰੇ ਜਿਹੜੀ ਦਿੱਲੀ ਵਿਖੇ ਮੀਟਿੰਗ ਹੋਈ, ਪਰ ਦੌਰਾਨ ਦੱਸ ਦਈਏ ਕਿ ਜਿਹੜੇ ਇਕਤਾਲੀ ਐਮ ਐਲ ਏ ਜਿਹੜੇ ਬੀਜੇਪੀ ਦੇ ਹਰਿਆਣਾ ਦੇ ਵਿੱਚ ਸਨ ਔਰ ਜਿਹੜੇ ਸੱਤ ਹੀ ਕੁਝ ਜਿਹੜੇ ਮੰਤਰੀ ਮੰਡਲ ਦੇ ਵਿੱਚ ਸ਼ਾਮਲ ਕੀਤੇ ਜਾ ਰਹੇ, ਉਹ ਜਿਹੜੇ ਆਜ਼ਾਦ ਉਮੀਦਵਾਰ ਜਿਹੜੇ ਆਜ਼ਾਦ ਜਿਹੜੇ ਵਿਧਾਇਕ ਹੈਗੇ ਆ ਉਹਨਾਂ ਨੂੰ ਜਿਹੜਾ ਸਮਝ ਜਾਵੇਗਾ ਕਿਹੜਾ ਮੰਤਰੀ ਹੁੰਦਾ ਹੈ। ਪਰ ਇਹ ਦੱਸ ਦਈਏ ਕਿ ਵੱਡੇ ਮੰਤਰੀ ਮੰਡਲ ਦੇ ਵਿੱਚ ਜਿਹੜੀ ਫੇਰ ਬਦਲ ਹੋਣ ਦੀ ਜਿਹੜੀ ਉਮੀਦ ਹੈਗੀ ਆ, ਸੀਐਮ ਵਜੋਂ ਜਿਹੜਾ ਕਿ ਉਹ ਸਾਈ ਹੈਗੇ ਆ ਔਰ ਉਹਨਾਂ ਨੂੰ ਜਿਹੜਾ ਮੁੱਖ ਮੰਤਰੀ ਦੀ ਜਿਹੜੀ ਸਹੁੰ ਚੁਕਵਾਈ ਜਾ ਰਹੀ ਹੈਗੀ ਆ। Live ਤਸਵੀਰਾਂ ਜਿਹੜੀ ਹੈਗੀਆਂ governor house Haryana governor house Chandigarh ਤੋਂ। ਅਫਸਰ ਜਿਹੜੇ ਉੱਚ ਅਧਿਕਾਰੀ ਜਿਹਨੇ ਹੈਗੇ ਤਕਰੀਬਨ ਇੱਥੇ ਪਹੁੰਚ ਰਹੇ ਹੈਗੇ ਆ ਔਰ ਦੱਸ ਦਈਏ ਕਿ ਮੀਡੀਆ ਵੀ ਇੱਥੇ ਪਹੁੰਚ ਚੁੱਕੀ ਹੈਗੀ ਆ ਔਰ ਜਲਦ ਹੀ ਜਿਹੜਾ ਆਪਾਂ ਦੇਖ ਸਕਦੇ ਕਿ ਜਿਹੜੇ ਹਰਿਆਣਾ ਦੇ ਵੱਡੇ ਲੀਡਰ ਜਿਹੜੇ ਹੈਗੇ, ਪਹਿਲੀ ਲਾਈਨ ਦੇ ਜਿਹੜੇ ਲੀਡਰ ਹੈਗੇ, ਪਹਿਲੀ ਕਤਾਰ ਦੇ ਲੀਡਰ ਹੈਗੇ, ਉਹ ਇੱਥੇ ਪਹੁੰਚ ਚੁੱਕੇ ਹੈਗੇ ਔਰ ਹੌਲੀ ਨਾਇਬ ਹੈਗੇ ਆ ਨਵੇਂ ਸੀਐਮ ਜਿਹੜੇ ਪਹੁੰਚ ਰਹੇ ਆ। ਜਿਹੜੀ ਸਟੇਜ ਲੱਗੀ ਹੋਈ ਹੈਗੀ ਆ ਹੋਈ ਹੈਗੀ ਆ ਹਰਿਆਣਾ ਦੇ ਨਵੇਂ ਮੁੱਖ ਮੰਤਰੀ ਜਲਦੀ ਇੱਥੇ ਪਹੁੰਚਣਗੇ। ਆਪਾਂ ਜਦੋਂ ਵੀ ਸਮਾਗਮ ਹੁੰਦਾ Live ਤਸਵੀਰਾਂ ਤੁਹਾਨੂੰ ਫੇਰ ਦਿਖਾਵਾਂਗੇ। ਸਧਾਰਨ ਸਮਾਗਮ ਆ ਰਿਹਾ ਹੈਗਾ ਔਰ ਉਮੀਦ ਜਤਾਈ ਜਾ ਰਹੀ ਕਿ ਜਿਹੜੇ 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 ਬਣ ਰਹੇ ਉਹਨਾਂ ਨੂੰ ਉਹ ਵੀ ਅੱਜ ਸਹੁੰ ਚੁੱਕੇਗਾ।